ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਦੇਹ ਅਰੋਗਤਾ ਬਖਸ਼ੇ। ਵੀ ਚੱਲ ਰਿਹਾ ਜੀ ਕਾਰੋਬਾਰ, ਮੌਸਮ ਬਹੁਤ ਵਧੀਆ, ਸਾਫ ਸੁਥਰਾ ਹੋਇਆ ਵਾ। ਚਲੋ ਕੱਲ ਧੁੰਦ ਹੈਗੀ ਤੀ, ਗਿਆਰਾਂ ਕੁ ਵਜੇ ਧੁੱਪਾਂ ਨਿਕਲੀ ਤੀ। ਵੀ ਹੁਣ ਫਰਕ ਪੈਂਦਾ ਜਾਈ ਜਾਂਦਾ ਦਿਨ ਪਰ ਦਿਨ, ਦਿਨ ਵੀ ਵੱਧਦਾ ਜਾਂਦਾ। ਕੱਲ ਲੋਹੜੀ ਦੀ, ਪਰਸੋਂ ਉਹਦੇ ਕਰਕੇ ਅੱਧਾ ਦਿਨ ਅੱਧਾ ਘੰਟਾ ਵੱਧ ਗਿਆ ਤਾ। ਵੀ ਬਹੁਤ ਫਰਕ ਪੈ ਗਿਆ, ਨਹੀਂ ਤਾਂ ਇਸ ਟਾਈਮ ਨੂੰ ਹਨੇਰਾ ਹੋ ਜਾਂਦਾ। ਵੀ ਹੁਣ ਬਹੁਤ ਵਧੀਆ ਮੌਸਮ ਦਾ ਫਰਕ ਪਿਆ ਵਾ, ਧੁੱਪਾਂ ਨਿਕਲਦੀ ਆ, ਧੁੱਪਾਂ ਦੇ ਕਰਕੇ ਫਸਲਾਂ ਜਿਹੜੀਆਂ ਉਹ ਵੀ ਬਹੁਤ ਵਧੀਆ ਹੁੰਦੀਆਂ ਜਾਂਦੀਆਂ ਨੇ। ਵੀ ਸਾਰਾ ਕੁਝ ਸੈੱਟ ਚੱਲਦਾ ਹੁਣ, ਜਿੱਕਣਾ ਜਾਣੀ ਠਾਰੀ ਹੈਗੀ ਆ, ਠਾਰੀ ਬਹੁਤ ਵਧੀਆ ਜਿਹੜੀ ਹੁਣ ਠਾਰੀ ਪੈਂਦੀ ਆ, ਵਧੀਆ ਕਣਕਾਂ ਵਾਸਤੇ ਵੀ ਠੀਕ ਹੈ ਇਹ। ਜਾਣੀ ਹੈ ਕੋਰੇ ਵਾਲੀ ਰੈਸ ਜੀ ਵਾਲਾ ਕੰਮ ਹੈ, ਕੋਰਾ ਤਾਂ ਨਹੀਂ ਹੈਗਾ ਪਿਆ ਵਾ। ਜਿਹੜੇ ਹੱਥ ਸੁੰਨ ਹੁੰਦੇ ਆ ਉਹ ਤੇ ਪਤਾ ਲੱਗਦਾ ਵੀ ਕੋਰੇ ਵਾਲਾ ਕੰਮ ਹੈ। ਸਵੇਰ ਟਾਈਮ ਹੁੰਦੇ ਹੱਥ ਤੇ ਠੰਡੇ, ਰਾਤ ਨੂੰ ਵੀ ਠੰਡ ਜਿਹੀ ਹੋ ਜਾਂਦੀ ਹੈ, ਪਰ ਦਿਨ ਵਿੱਚ ਧੁੱਪਾਂ ਨਿਕਲਦੀ ਹੈ, ਧੁੱਪਾਂ ਬਹੁਤ ਫਿਰ ਚੁੱਭਦੀ ਹੈ। ਧੁੱਪਾਂ ਵੀ ਐਨ ਪੂਰਾ ਜ਼ੋਰ ਦਿਖਾਉਂਦੀ ਹੈ, ਠੰਡ ਵੀ ਦਿਖਾਉਂਦੀ ਹੈ। ਬਾਕੀ ਅੱਜ ਥੋੜ੍ਹੀ ਜਿਹੀ ਧੁੱਪਾਂ 'ਚ ਜਾਨ ਜ਼ਿਆਦਾ ਤੀ ਥੋੜ੍ਹੀ ਜਿਹੀ ਅੱਜ, ਕਿਉਂ ਹਵਾ ਬੰਦ ਤੀ, ਹਵਾ ਕਰਕੇ ਜਿੱਧਰ ਹਵਾ ਚੱਲਦੀ ਹੈ ਫਿਰ ਉਦੋਂ ਥੋੜ੍ਹੀ ਧੁੱਪਾਂ ਮੰਦਮ ਪੈ ਜਾਂਦੀ ਹੈ। ਬਾਕੀ ਠੀਕ ਹੈ, ਪ੍ਰੋਗਰਾਮ ਚੱਲਦੇ ਜੀ, ਅਖੰਡ ਪਾਠ ਸਾਹਿਬ ਆਪਣੇ ਆਰੰਭ ਹੋਏ ਵੇ ਆ ਗੁਰਦੁਆਰਾ ਸਾਹਿਬ 'ਚ ਕੱਲ੍ਹ ਦੇ। ਬਾਕੀ ਹੁਣ ਉੱਥੇ ਤੇ ਪਹੁੰਚੇ ਉਰੇ ਖੇਤਾਂ ਦੇ ਵਿੱਚ ਵੀ, ਬਾਕੀ ਤੁਹਾਨੂੰ ਦਿਖਾਉਂਦੇ ਜੀ ਪ੍ਰੋਗਰਾਮ ਜਿਹੜੇ ਚੱਲਦੇ ਆ ਆਪਣੇ ਉਰੇ। ਅੱਜ ਥੋੜ੍ਹੇ ਜਿਹਾ ਆਪਾਂ ਨੇ ਇੱਥੇ ਨਿੱਤ ਦੇ ਭਾਪੇ ਨੇ ਹੁਣ ਰੋਕਿਆ ਤਾਂ ਕਹਿੰਦਾ ਵੀ ਸਾਡੇ ਆਗ ਬੰਨ ਲੈ ਜੋ ਕੁਛ ਉਰੇ। ਇਹਨਾਂ ਨੇ ਕੀ ਪਰਚੀ ਇੱਕ ਪਹਿਲਾਂ ਗੇਰ ਕੇ ਆਇਆ, ਇੱਕ ਫੇਰ ਆਈ, ਦੁਬਾਰੇ ਘੜਨ ਲੱਗੇ ਪਏ ਆ। ਵੀ ਮੈਂ ਇਹਨਾਂ ਕੋਲ ਵੀ ਦੋ ਆ, ਬਹੁਤੇ ਨਹੀਂ ਹੈਗੇ ਡੰਗਰ। ਬਾਕੀ ਤੁਹਾਨੂੰ ਕੱਖਾਂ ਦਾ ਪਤਾ ਹੀ ਹੈ ਵੀ ਕਿੰਨੇ ਕੁ ਰੇਟ ਰੂਟ ਹੈ, ਤੂੜੀ ਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ, ਇੱਕ ਨੇ ਆਗਾਂ ਦਾ ਕੰਮ ਹੈ। ਵੀ ਆਗ ਥੋੜ੍ਹੇ ਜਿਹਾ ਗੰਨਿਆਂ ਪਰ ਹੈ ਵੀ ਘੱਟ ਤੇ ਬਿਮਾਰੀ ਪਈ ਵੀ ਜ਼ਿਆਦਾ। ਜਿਹੜਾ ਅਠਾਸੀ ਅਠੂਸੀ ਗੰਨਾ ਉਹਦੇ ਪਰ ਤਾਂ ਆਗ ਹੈਗਾ ਵਧੀਆ, ਉਹ ਪਰ ਮਿਲ ਨਹੀਂ ਲੈਂਦਾ ਹੈਗਾ, ਉਹਨੂੰ ਬੀਜਦੇ ਘੱਟ ਹੈ ਲੋਕ, ਉਹ ਟਾਲ ਵਾਸਤੇ ਹੀ ਹੈ। ਜਿਹੜੇ ਹੁਣ ਬੀਜੇ ਵੇ ਝਾੜ ਦਿੰਦੇ ਗੰਨੇ, ਉਹਨਾਂ ਪਰ ਆਗ ਘੱਟ ਹੈ, ਬਿਮਾਰੀ ਵੱਧ ਪਈ ਵੀ ਹੈ। ਚਲੋ ਠੀਕ ਹੈ, ਬਾਕੀ ਬਦਲ ਕੇ ਆਉਂਦੇ ਜੀ ਕੱਪੜੇ ਕੁੱਪੜੇ, ਦੇਖਦੇ ਆ ਫਿਰ ਉਹਦੇ ਬਾਅਦ ਆਗਾਂ ਦੀ ਇੱਕ ਅੱਧੀ ਭਰੀ ਲਿਜਾ ਕੇ ਡੰਗਰਾਂ ਨੂੰ ਪਾ ਕੇ ਦੇਖਦੇ ਆ। ਬਾਕੀ ਫੇਰ ਜੇ ਖਾ ਲਏ ਤਾਂ ਹੋਰ ਲੈ ਜਾਂਗੇ, ਨਹੀਂ ਫਿਰ ਤਾਂ ਤੂੜੀ ਚੱਲੀ ਹੋ ਜਾਣੀ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆ ਕਾਰੋਬਾਰ ਜਿਹੜੇ ਚੱਲਦੇ ਆ। ਲੋ ਬਾਈ ਜੀ, ਪਹੁੰਚ ਗਏ ਖੇਤਾਂ ਦੇ ਵਿੱਚ ਫੇਰ। ਵੀ ਅੱਜ ਆਪਾਂ ਨੇ ਬੰਨਣੇ ਥੋੜ੍ਹੇ ਜਿਹੇ ਆਗ ਉਹਦੇ ਤੇ, ਥੋੜ੍ਹੇ ਜਿਹੇ ਆਪਾਂ ਦੋ ਭਰੀਆਂ ਲਿਜਾਣੀਆਂ, ਦੇਖਦੇ ਪਹਿਲਾਂ ਖਾਂਦੇ ਆ ਕਿ ਨਹੀਂ। ਇੱਕ ਵਾਰ ਮਲਕੀਤ ਬਾਈ ਤੇ ਲਿਆ ਕੇ ਪਾਏ ਤੇ ਦੋ ਕੁ ਸਾਲ ਹੋ ਗਏ ਪਹਿਲਾਂ ਖਾਦੇ ਨਹੀਂ ਹੈਗੇ ਮੈਸਾਂ ਨਾਲ ਆਗ। ਕੋਈ ਇਹਨਾਂ ਦੇ ਹੁਣ ਪਰਚੀਆਂ ਦੋ ਆਈਆਂ ਵੀ ਇੱਕ ਨੇਤਰ ਗੇਰ ਕੇ ਆਇਆ, ਹਜੇ ਹੁਣੇ ਮੁੜਿਆ ਹਲੇ। ਵੀ ਦੂਈ ਫੇਰ ਆ ਗਈ, ਘੜ ਹੁੰਦੀ ਹੈ ਗੈਲ ਕੇ ਲਾ ਗਿਆ ਹੁਣ ਵਾਧੂ। ਵੀ ਬੰਨ ਕੇ ਸਮਕਾ ਉਹ ਰੱਖੇ ਵੇ ਸ਼ੈੱਡ ਦੇ ਵਿੱਚ ਲੱਗੇ ਵੇ ਲਾਉਣ। ਮਹਾਂ ਦੇਖਦੇ ਦੋ ਪਾ ਕੇ ਭਰੀਆਂ, ਜੇ ਖਾ ਲੀਆਂ ਤਾਂ ਠੀਕ ਆ, ਫਿਰ ਹੋਰ ਬੰਨ ਲਾਂਗੇ, ਨਹੀਂ ਤਾਂ ਫਿਰ ਤੂੜੀ ਓ ਚੱਲੂਗੀ। ਇਹ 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 ਬੂਟਾ ਗਿਆ।
ਇੱਥੇ ਥੋੜ੍ਹਾ ਜਿਹਾ ਆਹ ਚੀਜ਼ ਮੋੜਨੇ ਨੂੰ ਵੱਧ ਚਾਹੀਦੀ ਹੈ ਜੇ ਆਪਾਂ ਨੇ ਗੰਨੇ ਦਾ ਕੰਮ ਵਿੱਚ, ਕਿਉਂ ਹੁਣ ਇਹਦੇ ਵਿੱਚ ਲਾਈਨ ਦਾ ਫਰਕ ਪਾਇਆ ਹੋਇਆ ਥੋੜ੍ਹਾ ਜਿਹਾ। ਪਹਿਲਾਂ ਬੂਟਾ ਸਹੀ ਆ ਔਰ ਫਿਰ ਉਹ ਥੋੜ੍ਹਾ ਜਿਹਾ ਘੱਟ ਗਿਆ, ਉਹ ਦਸ ਫੁੱਟ ਪਰ ਵੀ ਨਹੀਂ ਹੋਣਾ, ਮੈਂ ਕਹਿੰਦਾ ਨੌ ਪਰ ਰਹਿ ਗਿਆ ਹੋਣਾ। ਫਿਰ ਚੀਜ਼ ਮੋੜਨੇ ਨੂੰ ਔਖੀ ਹੋ ਜਾਂਦੀ ਆ। ਫਿਰ ਕਿਆਰਾ ਬੜਾ ਹੋਵੇ, ਕਿਆਰਾ ਪੱਚੀ ਫੁੱਟ ਪਰ ਹੋਵੇ ਤਾਂ ਵੀ ਹੈ, ਮੈਂ ਕਹਿੰਦਾ ਸੋਲਾਂ ਕੁ ਫੁੱਟ ਪਰ ਹੈ ਕਿਆਰਾ। ਬਾਕੀ ਬੂਟਿਆਂ ਦਾ ਤੁਹਾਨੂੰ ਦਿਖਦਾ ਹੀ ਹੋਣਾ, ਉਹ ਪਰਾਂ ਮੇਰੇ ਦਿਖਦੇ ਆ, ਇੱਧਰ ਨੇਤਰ ਵਾਲੇ ਆ। ਇਹ ਥੋੜ੍ਹੇ ਜਿਹੇ ਘੱਟ ਚੱਲੇ ਪਿਆ ਇਹ ਆਪਣੀ ਲੋਕਲ ਛੱਟੀ ਦੀ। ਗੰਨਾ ਇਹਦੇ ਵਿੱਚ ਥੋੜ੍ਹਾ ਜਿਹਾ ਘੱਟੇ ਹੋਇਆ ਇਹਨਾਂ ਦੇ, ਵੱਧ ਨਹੀਂ ਹੈਗੀ, ਡਾਊਨ ਰਹਿ ਗਿਆ। ਉਹਦੀ ਸੇਵਾ ਘੱਟ ਕਰੀ, ਰੇਹ ਪੱਤਾ ਪਾਇਆ ਪਹਿਲਾਂ ਪਹਿਲਾਂ ਤਾਂ ਬਥੇਰਾ, ਉਹ ਜੰਮੇ ਕੋਈ ਮੀਂਹ ਜਿਹਾ ਪੈ ਗਿਆ ਤਾਂ ਉਹਦੇ ਕਰਕੇ ਫਰਕ ਪੈ ਜਾਂਦਾ। ਦੇਖੋ ਆਹ ਛੱਟੀ ਦਾ ਫਰਕ ਇਹ ਹੈ, ਜਿਹੜੀ ਆਪਣੀ ਲੋਕਲ ਛੱਟੀ ਹੈ ਵੀ ਅਗਲਾ ਕਹਿੰਦਾ ਕੋਈ ਫਰਕ ਨਹੀਂ ਹੈਗਾ ਇਹਦੇ ਵਿੱਚ, ਫਰਕ ਬਈ ਆ ਪੈ ਜਾਂਦਾ। ਦੇਖੋ ਆਹ ਜੜ ਤੇ ਫੁੱਟੀ ਵੀ ਸਾਰੀ ਉਹ, ਵੈਸੇ ਜੜ ਤੇ ਫੁੱਟਣ ਕਰਕੇ ਛੱਟੀ ਹੋ ਤਾਂ ਤਕੜੀ ਜਾਂਦੀ ਹੈ, ਪਰ ਵਿੱਚ ਫਿਰ ਡਾਊਨ ਵੀ ਹੋ ਜਾਂਦਾ ਕੰਮ। ਆਹ ਸਾਰੀ ਕੋਈ ਛੱਟੀ ਹੈ ਨਹੀਂ ਹੈਗੀ ਫੁੱਟੀ ਵੀ, ਜਿਹੜੀਆਂ ਆਪਾਂ ਲਾਈਆਂ ਤੇ ਉਹ ਪਹਿਲਾਂ ਹੀ ਪੰਜ ਪੰਜ ਸੱਤ ਸੱਤ ਫੁੱਟ ਥੱਲੇ ਦੇ ਓਕੇ ਦੀਆਂ ਨੇ। ਆਹ ਕੁਛ ਬਣ ਜਾਂਦਾ, ਇਹ ਬੂਟਾ ਖਰਾਬ ਹੋ ਜਾਂਦਾ ਫਿਰ। ਮਿਲੋ ਜੀ ਡਰਾਈਵਰ ਸਾਹਿਬ ਨੂੰ ਇੱਧਰ, ਬੁਲਾਓ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਬੋਲਿਆ ਵੀ ਕਰੋ ਮੂੰਹ ਤੇ ਮਾੜਾ ਜਿਹਾ। ਹਾਂ ਹਾਂ ਫਿਰ ਟਰੈਕਟਰ ਕੌਣ ਚਲਾ ਕੇ ਲਿਆ? ਤੁਸੀਂ ਲਿਆ ਚਲਾ ਕੇ? ਹਾਂ, ਕੌਣ ਆ ਉਹ? ਹਾਂ ਹਾਂ ਫਿਰ ਤੂੰ ਕਿਆ ਕਰਨਾ ਆਈ ਉਰੇ ਹੁਣ? ਇੱਧਰ ਮੇਰੇ ਕੰਨੀ ਮੂੰਹ ਕਰ ਪਹਿਲਾਂ, ਕਿਆ ਕਰਨਾ ਈ ਦੱਸ। ਅੱਛਾ ਪਾਪੇ ਨਾਲ ਆਈ ਹੈਂ, ਖੇਤ ਦੇਖਣਾ ਹੀ ਆ, ਫੇਰ ਉੱਪਰ ਨੂੰ ਮੂੰਹ ਕਰ ਲਿਆ। ਇੱਧਰ ਨੂੰ ਕਰ। ਗੰਨਾ ਚੂਪਣਾ ਤੂੰ ਕਹਿ ਵੀ ਹੈਂ ਹਲੇ ਚੂਪਣਾ? ਉੱਚੀ ਬੋਲ ਮਾੜਾ ਜਿਹਾ, ਮੈਂ ਸੁਣਦਾ ਨਹੀਂ। ਕਹਿੰਦੀ ਚੂਪਣਾ ਹੈਗਾ ਏ? ਕਿੱਥੇ ਆ ਘਰ? ਕਿਆ ਉਰੇ ਗੰਨੇ ਪਏ, ਉਰੇ ਚੂਪ ਲੈ, ਘਰਾਂ ਘਰਾਂ ਚੂਪ ਲਈ। ਫਿਰ ਰੋਟੀ ਖਾਇਆ ਤੂੰ? ਕਿਆ ਖਾਧੀਆਂ ਹੈਂ? ਰੋਟੀ ਇੱਕ ਕਿ ਦੋ? ਇੱਧਰ ਮੇਰੇ ਕੰਨੀ ਦੇਖ ਫਿਰ, ਤੂੰ ਪਰਾਂ ਨੂੰ ਕੋਈ ਦੇਖੀ ਜਾਂਦੀ ਹੈ। ਗੜਾਸਾ ਚੱਕਾ ਫਿਰ, ਦੇਖ ਲੈ, ਸਿੱਧੀ ਹੋ ਕੇ ਬੈਠ ਫਿਰ। ਹਾਂ ਹਾਂ ਬੈਠ। ਪਤਾ ਨਹੀਂ ਲੱਗਦਾ। ਵਿੱਕੀ ਕਿੱਥੇ ਆ?
ਰੋਪੜ ਨੂੰ ਕਹਿ ਲੈਣਗੇ ਕੱਪੜੇ। ਮੂੰਗਫਲੀ ਖਾਧੀ ਤਾਂ ਲੋਹੜੀ ਨੂੰ ਖਾਧੀ ਨਹੀਂ, ਝੂਠ ਬੋਲਦੀ ਐ। ਗੰਡਾਸਾ ਚੱਕਾਂ ਕਿੱਥੇ ਗੰਡਾਸਾ? ਹਾਂ ਹਾਂ ਸਿੱਧੀ ਹੋ ਫਿਰ। ਸਕੂਲ ਕਾ ਜਾਣਾ ਹੁਣ? ਸਕੂਲ ਜਾਣਾ ਨਹੀਂ? ਹਾਂ ਬਸ ਠੀਕ ਹੈ। ਕਿਆ ਹਾਲ ਹੈ ਬਈ?
ठीक है जी, ठीक है जी।
ਠੀਕ ਹੈ, ਚੱਲਦਾ ਕੰਮ?
काम मारो मार चल रहा है।
ਹਾਂ ਵਧੀਆ, ਮਾਰੋ ਮਾਰ ਚਾਹੀਦਾ। ਹੁਣ ਤਾਂ ਮੌਸਮ ਵਧੀਆ ਹੋ ਗਿਆ।
हाँ जी, मौसम खुल गया।
ਕਦ ਆਇਆ ਕਦ ਆਇਆ ਤੂੰ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਕੱਲ ਕੱਲ ਹੀ ਆ ਗਿਆ ਤਾਂ ਮੈਂ ਤਾਂ ਕਿੱਥੇ ਤੇ ਮਿਲ ਤੇ ਕੱਲ ਆ ਗਿਆ ਤਾਂ ਸ਼ਾਮ ਜੇ ਨੂੰ।
ਮਿਲ ਤੇ ਵਿਹਲੇ ਆ?
ਨਾ ਬੇਲ ਤਾਂ ਨਹੀਂ ਹੈਗਾ, ਫਿਰ ਵੀ ਚੌਵੀ ਚੌਵੀ ਘੰਟੇ ਤੇ ਲੱਗੀ ਹੋ ਜਾਂਦੇ ਆ।
ਚੌਵੀ ਘੰਟੇ ਤਾਂ ਕੁਛ ਨਹੀਂ ਹੈਗੇ, ਜਿਹੜੇ ਜ਼ਿਆਦਾ ਲੱਗਦੇ ਉਹ ਖਰਾਬ ਕਰਦੇ ਹਨ।
ਹਾਂ, ਉਹ ਜ਼ਿਆਦਾ ਥੋੜ੍ਹੇ ਜਿਹੇ ਖਰਾਬ ਕਰਦੇ ਕਿ ਇਹਦੇ 'ਚ ਖੜਤ ਪੈ ਜਾਂਦੀ ਮਿੱਲ ਦੇ ਵਿੱਚ ਜਾਂ ਰਸ਼ ਪੈ ਜਾਂਦਾ।
सब जाए नेट में डालेंगे
ਹਾਂ,
ਹੁਣ ਜਦ ਕੱਲ ਮੰਨ ਲਾ ਵੀ ਜਦ ਮੈਂ ਆਇਆ ਉਸ ਸਮੇਂ ਟਰੈਕਟਰ ਕੇਵਲ ਪੱਚੀ ਤੀਹ ਟਰੈਕਟਰ ਤੇ, ਹਾਂ ਪੱਚੀ ਤੀਹ ਨੂੰ ਕਾ ਦੋ ਤਿੰਨ ਘੰਟੇ ਦੀ ਖੇਲ ਤੀ ਉਹ, ਪਰ ਉਹਨੇ ਨਾਲ ਦੀ ਨਾਲ ਆਈ ਵੀ ਜਾਂਦੇ ਤੇ ਹੁਣ ਰਾਤ ਦਾ ਮਿੱਲ ਖੜਾ ਨਾ ਸਫਾਈ ਵਾਸਤੇ।
ਫੇਰ ਤਾਂ ਕੁਛ ਵੀ ਨਹੀਂ ਦੇ ਕੇ ਉਹ। ਜਦ ਘਟ ਜਾ, ਆਹੋ ਸਫਾਈ ਕਰਕੇ ਰੋਕੇ ਤਾਂ ਹੀ ਫਿਰ ਘਟਦੇ।
ਹੂੰ ਉਹਨੇ ਫਿਰ ਮਨਾ ਕਰਿਆ ਪਤਾ ਵੀ ਪੰਜ ਵਜੇ ਤੱਕ ਜਿਹੜੇ ਐਂਟਰ ਹੋ ਗਏ ਠੀਕ ਆ, ਵੀ ਉਹ ਤੋਂ ਬਾਅਦ ਨਹੀਂ ਹੋਣੇ, ਫਿਰ ਉਹ ਟਾਈਮ ਗਲੇ ਐਂਟਰ ਹੋਏ।
ਹੂੰ
बढ़िया है नहीं मिर्चा।
ਠੀਕ ਹੈ। ਹੁਣ ਪਰਚੀ
ਤੇ ਕਹਿੰਦੇ ਵੀ ਸਾਡੇ ਕੋਲ ਬੇਲ ਹੈਗੇ, ਕਹਿੰਦੇ ਹੋਰ ਘੱਟ ਦਿੰਦੇ। ਮੈਂ ਕਿਹਾ ਘੱਟ ਦੋ, ਹੋਰ ਕਿਆ ਚਾਹੀਦਾ, ਫਿਰ ਕੰਮ ਨਿਬੜਦਾ ਚਾਹੀਦਾ।
ਨੰਬਰ ਬਹੁਤ ਵਧੀਆ, ਫਿਰ ਹੋਰ ਕੀ ਚਾਹੀਦਾ? ਹੁਣ ਇਹ ਜੇ ਬੀਜਣਾ ਕੁਛ ਕਿ ਇਹੀ ਰੱਖਣਾ ਮੁੰਡਾ ਹੈ?
ਕਿਆ ਕਰੀਏ ਦੱਸ, ਕਿਆ ਕਰੀਏ।
ਤੂੰ ਹੁਣ ਦੇਖ ਵੀ ਕਿਹੋ ਜਿਹਾ ਹਿਸਾਬ ਕਰ ਨਿਕਲਿਆ।
ਗੰਨਾ ਗੰਨਾ ਤਾਂ ਠੀਕ ਨਿਕਲ ਰਿਹਾ।
ਹਾਂ ਬਸ ਠੀਕ ਹੈ ਫਿਰ ਫਿਰ ਇਹਨੂੰ ਰੱਖ ਲੈ, ਜਿੱਥੇ ਕਿਤੇ ਸਿੱਧਾ ਲਾ ਤਾਂ ਉੱਥੇ ਲਵਾ ਦੋ।
पक्षी दाब दो,
ਹਾਂ, ਗੰਨੇ ਨੂੰ ਵੀ ਲਵਾਉਣ, ਮੈਂ ਸੋਚਦਾ ਵੀ ਜੇ ਪੱਛੀਆਂ ਲਾ ਦਈਏ ਇਹਦੇ ਵਿੱਚ ਉਹਦੇ ਆਣੀਆਂ,
पक्षी दाब देगा तो।
ਕਾਹਦੇ ਵਾਲੀਆਂ?
ਉਹ ਸਰੋਂ ਵਾਲੀਆਂ।
ਸਰੋਂ ਵਾਲੀਆਂ ਪੱਛੀਆਂ ਦੇਖ ਲੈ, ਹੈਗੀ ਹੈ ਪਨੀਰੀ।
ਕਿੰਨੀ ਤਾਂ ਸਰੋਂ ਬੀਜੀ ਵੀ ਉੱਥੇ ਆਪਣੇ ਉਹ ਕਿਆ ਹੋਇਆ।
ਅੱਛਾ, ਉਹ ਉੱਥੇ ਜੋਗੀ ਉਹ ਹੈ, ਇੱਥੇ ਜੋਗੀ ਤਾਂ ਨਹੀਂ ਹੈਗੀ।
ਨਾ ਨਾ, ਉਹ ਤਾਂ ਬਹੁਤ ਸੰਘਣੀ, ਉਹ ਤਾਂ ਪੱਟਣੀ ਨਹੀਂ ਪੈਣੀ।
ਹਾਂ ਚੱਲ ਦੇਖ ਲੈ, ਕੁਛ ਗੈਰਾਂ ਵਿੱਚ ਲਾ ਲੈ, ਸਾਰੇ ਵਿੱਚ ਨਹੀਂ ਲੱਗਦੀ, ਹੋ ਜਾਣੀ ਆ ਸਰੋਂ।
ਹਾਂ
ਹੁਣ ਕਿਹੜੇ ਪੱਤਾ ਰਿਹਾ ਬੂਟੇ ਤਾਂ ਪਏ ਸਾਫ ਹੈ।
ਹਾਂ, ਉਹੀ ਗੱਲ।
ਪਹਿਲਾਂ ਇਹਨਾਂ ਨੂੰ ਛੰਗਾਈ ਬੂਟਾ ਨੂੰ,
ਇਹਨੂੰ ਕਰ ਦੇਣੀ ਸਫਾਈ ਕਰਾ ਦੇਣੀ ਉੱਥੇ ਤੱਕ।
ਸਫਾਈ ਕਰਾ ਲਈ ਉਸ ਤੱਕ ਨੂੰ।
ਹੂੰ
ਦੇਖ ਲੈ ਇੰਨਾ ਫਰਕ ਹੈ ਲੋਕਲ ਛੱਟੀ ਦਾ ਨਾ ਦੂਜਾ।
ब्याह
ਹਾਂ
ਇਹਨਾਂ ਥੱਲੇ ਤੇ ਫੁੱਟਣਾ ਜਿਹੜਾ ਉਹ ਹੈ, ਇਹ ਵਿਮਕੋ ਵਾਲੇ ਨਾ ਇਹ ਥੱਲੇ ਲਾਉਂਦਾ ਨੀਲਾ ਥੋਥਾ ਜਿਹਾ ਕਹਿੰਦੇ
ना
ਹੂੰ
ਐਂ ਭਿਓ ਕੇ ਪੰਜ ਫੁੱਟ ਤੱਕ, ਫਿਰ ਫੁੱਟਦੀ ਨਹੀਂ ਹੈਗੀ ਉੱਥੇ ਤੇ।
ਇਹ ਗੱਲ ਹੈਗੀ। ਹਾਂ,
ਉਹਦਾ ਬਹੁਤ ਫਰਕ ਹੈ। ਆਮਨ ਨਾ ਉੱਥੇ ਗਏ ਵੇ ਆ ਸਲਾਣੇ, ਉੱਥੇ ਕਹਿੰਦਾ ਭੀੜ ਹੈ।
ਅੱਛਾ ਰਾਤ ਸਲਾਣੇ ਚਲੇ ਗਏ ਉਹ।
ਹਾਂ ਜੱਗਾ ਛੱਡ ਗਿਆ, ਹੁਣ ਆਮਨਾ ਬੈਠਾ ਉੱਥੇ, ਰਾਤ ਨੂੰ ਮੁੜ ਕੇ ਉਹ ਜੱਗਾ।
ਅੱਛਾ ਅੱਛਾ, ਜੱਗਾ ਉਹ ਦੋਹੇ ਜਣੇ ਚਲੇ ਗਏ ਦੋਨੇ ਰਾਤ।
ਹਾਂ ਹਾਂ
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਰਾਤ ਇੱਥੇ ਲੋਡ ਕਰਦੇ ਤੇ ਮਹਾਂ ਵੀ ਨਿੱਗਰੇ ਲੋਡ ਲੱਗੇ ਵੀ ਕਰਨ ਵੀ ਕਿਹੜੇ ਟਾਈਮ ਲੈ ਕੇ ਜਾਉਂਗੇ। ਮੈਂ ਤਾਂ ਐਂ ਸੋਚਦਾ ਵੀ ਸਰਬਜੀਤ ਨੂੰ ਫੋਨ ਕਰੂੰਗਾ
ਅੱਠ ਵਜੇ ਤੁਰੇ,
मारा पूरा चला रही बसवा
ਵੀ ਮੇਰੇ ਨਾਲ ਚਲੇ ਜਾਊਂਗਾ।
ਅੱਠ ਵਜੇ ਤੁਰੇ ਉਹ ਰਾਤ, ਅੱਠ ਵਜੇ ਤੁਰੇ ਆ, ਸਵਾ ਗਿਆਰਾਂ ਪਹੁੰਚ ਗਏ, ਸਵਾ ਤਿੰਨ
ये भैया बसवा करो
ਹਾਂ, ਇਹ ਵੀ ਠੀਕ ਹੈ।
ਘੰਟੇ ਲੱਗਿਆ ਨਾ। ਹੂੰ ਜਿਹੜੇ ਬੂਟੇ ਹੁਣ ਇਹ ਟਾਈਮ ਛਾਂਗੇ ਜਾਂਦੇ ਆ, ਬਾਲਣ ਬਹੁਤ ਵਧੀਆ ਬਣਦਾ ਫੇਰ, ਕਿਉਂ ਹੁਣ ਇਹਦੇ ਪੱਤਾ ਕੋਈ ਨਹੀਂ ਹੈਗਾ। ਵੀ ਪੱਤਿਆਂ ਵਾਲਾ ਥੋੜ੍ਹਾ ਜਿਹਾ ਫਿਰ ਤੁਹਾਨੂੰ ਪਤਾ ਵੀ ਨਰਮ ਹੁੰਦਾ, ਉਹ ਗਲ ਕੋਲ ਜਾਂਦਾ, ਢੇਰੀ ਲੱਗੀ ਵੀ। ਹੁਣ ਇਹਦੀ ਢੇਰੀ ਜਿੱਕਣਾ ਮਰਜ਼ੀ ਲੱਗ ਜਾਵੇ। ਦੇਖੋ ਕੰਮ ਦਾ ਬਾਲਣ ਸਾਫ, ਕੋਈ ਕੰਡਾ ਕੁੰਡਾ ਨਹੀਂ, ਕੁਛ ਨਹੀਂ ਵੀ। ਪਰ ਇਸ ਟਾਈਮ ਫਸਲ ਹੁੰਦੀ ਹੈ, ਫਸਲ ਥੋੜ੍ਹੇ ਛਾਂਗਣੇ ਔਖੇ ਹੋ ਜਾਂਦੇ ਆ। ਵੀ ਜਿੱਕਣਾ ਵਿਹਲਾ ਖੇਤ ਹੋਵੇ, ਗੰਨਾ ਗੁੰਨੇ ਵਾਲੇ ਹੁਣ ਬੂਟੇ ਛਾਂਗਣੇ ਸਿਖਾ ਲਏ, ਹੁਣ ਉਹ ਪੂਰੀ ਛਾਂਗਦਾ ਵੀ ਉੱਥੇ ਗੰਨਾ ਤਾਂ ਉਹਦੇ ਗੰਨੇ ਕਰਕੇ ਹੁਣ ਵਿਹਲਾ ਖੇਤ ਹੈ। ਜਿੱਕਣਾ ਆਪਾਂ ਨੇ ਕਣਕ ਬੀਜਣੀ, ਫਿਰ ਕਣਕ ਦੇ ਪਹਿਲਾਂ ਥੋੜ੍ਹੇ ਛਾਂਗਣੇ ਪੈਂਦੇ ਆ, ਉਹ ਪੱਤਾ ਫਿਰ ਥੋੜ੍ਹਾ ਜਿਹਾ ਖਰਾਬ ਕਰਦਾ ਛੰਗਾਈ 'ਚ। ਬਾਕੀ ਗੰਨਾ ਹੋ ਗਿਆ ਕਈ ਜਾਂਦਾ ਲੇਟ, ਬਿੱਲ ਥੋੜ੍ਹਾ ਜਿਹਾ ਕਰ ਗਿਆ ਡਬਾਈ, ਨਹੀਂ ਤਾਂ ਕਣਕਾਂ ਬੀਜ ਹੋ ਜਾਂਦੀਆਂ। ਵੀ ਹੁਣ ਅਗਲਾ ਕੋਈ ਟੋਈਏ ਨੂੰ ਕਹਿੰਦਾ, ਇੱਕਣਾ ਨੇਤਰ ਕਹਿੰਦਾ ਟੋਈ ਲਾ ਦੇਣੀ, ਇੱਕਣਾ ਐਟਮ ਡਿੱਗੀ ਜਾਣੀ ਹੈ। ਹੈ ਦੇਖ ਕੇ ਸਮਾਨ ਉਹੀ ਲੈ ਕੇ ਆਇਆ ਲੱਗਦਾ।
ਨਾ ਬੰਦੇ ਨੇ ਭੇਜਿਆ ਤਾਂ
ਅੱਛਾ, ਕਿਹੜੇ ਬੰਦੇ ਨੇ?
ਤੇਰੇ ਕੋਲ ਵੀ ਹੈਗਾ ਹੈ ਇਹ ਜਿਹਾ।
ਹਾਂ, ਫਿਰ ਉਹ ਇੱਕ ਨੇ ਭੇਜਿਆ ਲੱਗਦਾ ਮੈਨੂੰ ਹੈ।
ਹਾਂ ਆ ਮੈਨੂੰ ਭੇਜਿਆ ਤਾਂ।
ਹਾਂ, ਬਹੁਤ ਵਧੀਆ ਵਢਾਈ ਕਰਦਾ
ਇਹਦਾ ਇਹਦੇ ਦੰਦੇ ਤੇ ਉਹ ਆ ਨਾ ਬਰੀਕ ਆ, ਵਧੀਆ ਵੱਢਦੇ ਆ।
ਬਰੀਕ ਹੈ, ਇੱਕ ਉਹਦੇ ਗਲੇ ਵੱਢੀ ਜਾਂਦਾ, ਨਾਲੇ ਜ਼ੋਰ ਨਹੀਂ ਲੱਗਦਾ, ਸਹੀ ਰਹਿੰਦਾ।
ਹੂੰ ਇਹਦੇ ਨਾਲ ਜੋੜ ਨਹੀਂ ਲੱਗਦਾ ਇਹਨੂੰ।
ਹਾਂ, ਜਿਹੜਾ ਤੂੰ ਉੱਧਰ ਮੇਰੇ ਕੋਲ ਦੇਖਦਾ ਲੱਕੜੀ ਵਾਲਾ, ਉਹ ਥੋੜ੍ਹਾ ਜਿਹਾ ਭਾਰਾ।
ਅੱਛਾ, ਉਹ ਜਿਹੜਾ ਦੂਧ ਇੱਥੇ ਦਾ ਲਈ ਫਿਰਦਾ ਤੂੰ।
ਹਾਂ, ਉਹ ਇੱਕ ਹੱਥ ਗੱਲ ਚੱਲਦਾ ਘੱਟ ਹੈ, ਉਹ ਫਿਰ ਇੱਕ ਨਾ ਧੁੱਪਾਂ ਚੱਲਦਾ ਕਿ ਸੁੱਕਾ ਹੋਵੇ, ਜੇ ਗਿੱਲਾ ਫਿਰ ਉਹ ਹੱਥ ਤਿਲਕੀ ਜਾਂਦਾ ਲੱਕੜੀ ਪਰ।
ਅੱਛਾ ਅੱਛਾ,
ਉਹ ਅਸਲ ਦੇ ਵਿੱਚ ਨਾ ਡੰਡਾ ਬੰਨ੍ਹ ਕੇ ਖੜ ਥੱਲੇ ਖੜ ਕੇ ਛਾਂਗਣੇ ਵਾਲਾ
ਹਾਂ, ਨਟ ਪਾ ਲਵੇ ਉਹਨੂੰ ਗਲੀ ਕਢਾ ਕੇ।
ਨਟ ਦਿੱਤੇ ਵਾ ਸਾਰਾ ਜੁਗਾੜ, ਕਲੰਪ ਜਿਹਾ ਦਿੱਤਾ ਬਗੈਰ ਕਲੰਪ ਕਾਸ ਹੁੰਦਾ, ਥੱਲੇ ਤੇ ਰੱਸੀ ਇੱਕ ਛੋਟੀ ਜਿਹੀ ਵੱਢਣੀ ਆ, ਉਹ ਇੱਕ ਹੋਰ ਲੋਕ ਉਹ ਵੱਢੀ ਜਾਂਦਾ ਉਹਦਾ।
ਹਾਂ ਅੱਛਾ, ਹਾਂ ਉਹ ਆਏ ਜਿਹੜੇ ਕੜਾਂਗੀ ਜੀ, ਜਿਹੜਾ ਜੋਤੀ ਰਾ ਮੋਟਰ 'ਚ ਪਿਆ ਉਹਨਾਂ ਦੇ ਹੈਗਾ ਹੈਗਾ।
ਹਾਂ ਹਾਂ, ਉਹ ਵੀ ਹੈ। ਵੈਸੇ ਆਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ।
ਆਹ ਤਾਂ ਵਧੀਆ।
ਹਾਂ, ਮੈਂ ਪਹਿਲਾਂ ਇੱਥੇ ਛਾਂਗਣ ਆਇਆ ਉਹਦੇ ਗੱਲ ਕੰਮ ਚੱਲਿਆ ਨਹੀਂ, ਫਿਰ ਤਿਲਕੀ ਹੱਥ 'ਚ, ਫਿਰ ਮੈਂ ਉਹ ਚੱਕ ਕੇ ਲਿਆ, ਫਿਰ ਆਇਆ ਕੰਮ ਬਹੁਤ ਵਧੀਆ ਲੋਟ।
ਅੱਛਾ, ਆਹ ਤਾਂ ਵਧੀਆ ਛਾਂਗਦਾ।
ਹਾਂ, ਬਾਈ ਨੇ ਨਹੀਂ ਕਿ ਛਾਂਗੀ ਹੁਣ ਜ਼ਿਆਦਾ ਨਾ ਛਾਂਗੀ ਇਹਨਾਂ ਨੂੰ।
ਨਾ ਜ਼ਿਆਦਾ ਨਹੀਂ ਛਾਂਗਦਾ,
ਹੂੰ ਬਾਈ ਜੇ ਇਹਦੀ ਜ਼ਿਆਦਾ ਛੰਗਾਈ ਕਰਦਾ ਫਿਰ ਬੂਟਾ ਖੜ ਜਾਂਦਾ, ਮੋਟਾ ਨਹੀਂ ਹੁੰਦਾ ਹੈਗਾ, ਉੱਪਰ ਨੂੰ ਵੱਧ ਜਾਣੇ ਨਾ, ਵਧਾਈ ਲੰਬਾਈ ਜ਼ਿਆਦਾ ਹੋ ਜਾਣੀ ਇਹਦੀ, ਕਿ ਆਪਾਂ ਨੂੰ ਮੋਟਾਈ ਵੀ ਚਾਹੀਦੀ ਹੈ ਵੀ ਉਹਦੇ ਹਿਸਾਬ ਨਾਲ।
ਮੋਟਾ ਨਹੀਂ ਹੁੰਦਾ, ਉੱਪਰ ਨੂੰ ਵੱਜ ਜਾਂਦਾ, ਲੰਬਾਈ ਜ਼ਿਆਦਾ ਹੋ ਜਾਂਦੀ ਹੈ। ਹਾਂ, ਉਹ ਜੱਗੂ ਵਾਲੇ ਵੀ ਤਾਂ ਹੀ ਆਹ ਮੋਟੇ ਹੋਏ ਲਾਗ, ਇਹਨੇ ਪੂਰੇ ਪੂਰੇ ਛਾਂਗੇ ਮੈਂ ਇੱਥੇ ਤੱਕ ਛਾਂਗੇ ਹੋਏ ਨੇ ਬਸ,
ਹਾਂ ਹਾਂ ਹਾਂ, ਇਹਨਾਂ ਛਾਂਗੀ ਨਹੀਂ ਮੁੜ ਕੇ, ਮੈਂ ਕਹਿੰਦਾ ਪਹਿਲੇ ਸਾਲ ਇਹਨੇ ਛਾਂਗ ਤੇ ਉੱਥੇ ਤੱਕ ਇੱਕੇ ਛਾਂਗਿਆ, ਇੱਕ ਦੀ ਛਾਂਗੀ ਨਹੀਂ ਨੇ।
ਇੱਕ ਛਾਂਗੇ ਛਾਂਗੇ ਇੱਕ ਸਾਲੇ ਛਾਂਗ। ਹਾਂ
ਵੈਸੇ ਛਾਂਗ ਹੋਣਾ ਚਾਹੀਦਾ ਨਾ, ਦਿਖ ਜਾਂਦਾ ਵੀ ਪਹਿਲੇ ਸਾਲ ਆਤੇ ਦੇਖਣੋਂ ਤੇਰੀਆਂ ਠਾਣੇ ਦਿਖਦੇ ਥੱਲੇ, ਉੱਥੇ ਤੱਕ ਛਾਂਗ ਹੋਣਾ ਚਾਹੀਦਾ।
ਹਾਂ ਹਾਂ ਹਾਂ
ਉੱਥੇ ਗਾਹਾਂ ਉੱਪਰ ਨਵਾਂ ਫੁੱਟੇ ਛੱਡ ਦੋ, ਇੱਕ ਨੇ ਜੱਗੂ ਵਾਲਾ ਛਾਂਗ ਹੋਣਾ ਚਾਹੀਦਾ ਉਸ ਥੱਲੇ ਦੇ।
ਨਾਲੇ ਬਾਲਣ ਹੋ ਜਾਂਦਾ ਘਰਾਂ, ਬਾਲਣ ਵੀ ਮਹਿੰਗਾ।
ਬਾਲਣ ਮੈਂ ਕਰਾ ਲਾ ਤਾਂ ਟਰਾਲਾ ਕਰਤਾ ਉੱਥੇ ਤੇ ਬਾਲਣ ਦਾ ਪਰਲੀ ਸਾਈਡ ਤੇ।
ਅੱਛਾ, ਸਹੀ ਠੀਕ ਹੈ।
ਹਾਂ, ਹੁਣ ਆਹ ਮੈਂ ਕਿਹਾ ਚੱਲ ਮੋਟਰ ਪਰ ਰੱਖ ਦੂੰਗੇ, ਉੱਥੇ ਵੀ ਲੋਡ ਪੈ ਜਾਂਦੀ ਆ।
ਹਾਂ ਹਾਂ, ਵਧੀਆ। ਹੁਣ ਕਿ ਬੀਜੂਗਾ ਉਰੇ?
ਉਰੇ ਦੇਖਦੇ ਆ ਮੱਕੀ ਮੁੱਕੀ ਗਾਹਾਂ ਵੇਰੂੰਗੇ।
ਅੱਛਾ, ਆਹੋ, ਹੋਰ ਥੋੜ੍ਹਾ ਜਿਹਾ ਖੜ ਜਾ ਪੰਜ ਸੱਤ ਦਿਨ, ਐਨੇ ਧੁੱਪਾਂ 'ਚ ਚਮਕਣਾ।
ਹੂੰ ਹਾਂ,
ਹੁਣ ਝੰਮ ਲੱਗਦਾ ਗਈ, ਧੁੱਪਾਂ ਨਾਲ ਵਧੀਆ ਪੈਂਦੀ ਹੈ।
ਲੱਗ ਗਈ ਲੱਗ ਗਈ ਆ। ਪਹਿਲਾਂ ਪੱਤੇ ਜੇ ਇਕੱਠੇ ਜੇ ਕਰਕੇ ਸਾਈਡਾਂ 'ਚ ਬੰਨੂ, ਫਿਰ ਇਹਨੂੰ ਅੱਗ ਲਾਉਂਗਾ।
ਹਾਂ ਹਾਂ, ਅੱਗ ਲਾ ਦੀ ਪੱਤੀ, ਧੁੱਪਾਂ 'ਚ ਧੁੱਪਾਂ 'ਚ ਕੰਮ ਕਰੀ।
ਧੁੱਪਾਂ 'ਚ ਧੁੱਪਾਂ 'ਚ ਹਵਾ ਵੀ ਦੇਖਣੀ ਪੈਂਦੀ, ਅੱਗ ਬਹੁਤ ਛੇਤੀ ਪੈਂਦੀ ਆ।
ਹਾਂ, ਫਿਰ ਪੱਤੇ। ਆਹੋ,
ਮੈਂ ਉੱਥੇ ਫੂਕੇ ਸਾਰੇ।
ਇਹਨੂੰ ਨਾ ਧੁੱਪਾਂ ਵਿੱਚ ਇਕੱਠੇ ਕਰੀ, ਫਿਰ ਥੱਲੇ ਪੱਤਾ ਗਿੱਲਾ ਇਹਦਾ, ਫਿਰ ਇਹ ਸੁੱਕਾ ਜਿਹਾ ਹੋ ਕੇ ਫਿਰ ਵਧੀਆ ਖੇਤ ਸਾਫ਼ ਹੋ ਜਾਂਦਾ।
ਹਾਂ, ਧੁੱਪਾਂ 'ਚ ਇਕੱਠੇ ਕਰਕੇ ਫਿਰ ਵੀ ਦੋ ਘੰਟੇ ਦੀ ਹਵਾ ਲੱਗਣੀ ਚਾਹੀਦੀ ਇਹਨੂੰ, ਫੇਰ ਅੱਗ ਲੱਗਦੀ ਆ।
ਹਾਂ, ਫੇਰ ਲੱਗਦੀ ਅੱਗ।
ਜੇ ਆਪਾਂ ਕਹੀਏ ਨਾਲ ਦੀ ਨਾਲ, ਫਿਰ ਪੱਤੇ ਰਹੀ ਜਾਂਦੇ ਗਿੱਲੇ।
ਫਿਰ ਜੇ ਗਰਮੀਆਂ ਦੇ ਵਿੱਚ ਚ ਪੱਤਾ ਹਰਾ ਹੀ ਹੈ, ਅੱਗ ਇਹਦਾ ਤੇਲ ਵਾਂਗਣ ਫੜਦਾ, ਪਰ ਇਹਦੇ ਗਿੱਲੇ 'ਚ ਨਹੀਂ, ਗਿੱਲੇ 'ਚ ਔਖਾ ਹੋ ਜਾਂਦਾ।
ਹਾਂ ਹਾਂ, ਫੇਰ ਅੱਗ ਲੱਗਦੀ। ਗਿੱਲੇ 'ਚ ਔਖਾ, ਸਿਆਲ 'ਚ ਨਹੀਂ ਲੱਗਦੀ।
ਹੂੰ, ਛਾਂਗ ਦੇ ਛਾਂਗ ਦੇ ਬਸ। ਮੈਂ ਵੀ ਆਗ 'ਚ ਚੱਕਣ ਆਇਆ ਤਾਂ ਚਾਚਾ ਕਹਿੰਦਾ ਆਗ ਲੈ ਜੀ।
ਆਹੋ, ਮੈਂ ਦੇਖਿਆ, ਮੈਂ ਕਿਹਾ ਟਰਾਲੀ ਲਿਆਂਦੀ ਇਹਨਾਂ ਨੇ, ਅੱਗ ਨੂੰ ਲਿਆਂਦੀ ਉਹ।
ਨਹੀਂ, ਉਹ ਤਾਂ ਗੰਨਾ ਲੱਦਣ ਲੱਗੇ ਆ।
ਅੱਛਾ,
ਮੈਂ ਤਾਂ ਮੋਟਰਸਾਈਕਲ ਭਰੀ ਲੈ ਕੇ ਚੱਲਿਆ, ਮੈਂ ਕਿਹਾ ਪਹਿਲਾਂ ਪਾ ਕੇ ਦੇਖਾਂ, ਖਾਂਦੀ ਨਹੀਂ ਹੈਗੀ। ਇੱਕ ਵਾਰ ਪਾਏ ਤੇ ਖਾਦੇ ਨਹੀਂ, ਢੇਰ ਪਰਾਏ ਮੁੜ ਕੇ।
ਹਾਂ, ਆਗ ਤਾਂ ਖਾ ਲੈਂਦੀ ਆ, ਗੰਨੇ ਨੂੰ ਨਹੀਂ ਖਾਂਦੀ ਆ।
ਫਿਰ ਆਗ ਵੀ ਨਹੀਂ ਖਾਂਦੇ ਸਾਡੇ ਤੇ, ਇਹ ਜਿਹੀ ਭੈੜੀ ਆਦਤ ਹੈ।
ਅੱਛਾ
ਹਾਂ, ਅੱਗੇ ਇੱਕ ਮੈਂ ਹੁੰਦੀ ਸੀ ਗੰਨਾ ਚੂਪੀ ਜਾਣਾ, ਉਹਦੀ ਛਿਲਕ ਗਿਰੀ ਨੇ ਕਾਈ ਜਾਂਦੀ ਗੱਲ ਦੀ ਗੱਲ।
ਅੱਛਾ,
ਬਸ ਇਹ ਦੋ ਇਹੀਆਂ ਜਿਹੀਆਂ ਹੁਣ ਦੇਖਦਾ ਪਾ ਕੇ ਟੁੱਕ ਕੇ ਹਰਿਆਈ 'ਚ, ਜੇ ਖਾ ਲੈ ਠੀਕ ਹੈ, ਨਹੀਂ ਭਰੀ ਲੈ ਜਾਊਂਗਾ ਇੱਕ ਤੂੜੀ।
ਖਾਂਦੀ ਆ ਗੰਨਾ ਨਹੀਂ ਭੋਰਾ ਵੀ ਖਾਂਦੀਆਂ, ਦੇਖ ਲੈ। ਆ ਗੰਨਾ, ਗੰਨਾ ਨਹੀਂ ਭੋਰਾ ਵੀ ਖਾਂਦੀਆਂ, ਗੰਨਾ ਸਾਰੇ ਉੱਕਣੇ ਰਹੂਗਾ, ਆਗ ਆਗ ਖਾ ਲੈਣੇ, ਤਾਂ ਹੀ ਨਹੀਂ ਅਸੀਂ ਗੰਨਾ ਪਾਉਂਦੇ।
ਹਾਂ, ਅੱਛਾ ਅੱਛਾ, ਚੱਲ ਦੇਖਦਾ ਮੈਂ ਵੀ ਪਾ ਕੇ ਹੁਣ ਕਿਆ ਬਣਦਾ।
ਉਹ ਨਠਾ ਲਾ, ਤੂੰ ਤਾਂ ਰੁਕ ਗਿਆ, ਨਠਾ ਲਾ ਮਾੜਾ ਜਾ ਹੋ।
ਵਜਨ ਕਿਆ ਘੋੜੀ 'ਤੇ ਥੋੜਾ, ਘੋੜੀ ਪਰ ਤਾਂ ਵਜਨ ਹਿਸਾਬ ਦਾ ਚਾਹੀਦਾ। ਲੈ
ਇਹ ਊਂ ਵੀ ਪੁਰਾਣੀ ਘੋੜੀ ਆ।
ਹਾਂ, ਇਹ ਦੌੜਾਂ 'ਚ ਗਈ ਤੀ ਇਹ ਪੌਲ।
ਆਹ ਦੇਖ, ਉਹ ਬੌਲਦ ਵੀ ਦੇਖ ਲੈ, ਘੋੜੀ ਮੜਾ ਨਠਾਈ ਹੁੰਦੇ ਆ। ਆਹ ਦੇ, ਆਹ ਦੇ,
ਆਹ ਦੇਖ,
ਟੋਪੀ ਪਿੱਛੇ ਕਰ ਗਈ,
ਇਹ ਇਹ ਬੰਦਾ ਨਾ ਥੱਲੇ ਦੇ ਲਿਓ। ਉਹ ਕਹਿੰਦਾ ਦੇਖਿਓ ਦੇਖਿਓ, ਕਹਿੰਦਾ ਬੰਦਾ ਹੀ ਮਾਰਤਾ ਕਹਿੰਦਾ।
ਟੋਪੀ ਟੋਪੀ ਪਿੱਛੇ ਕਰ ਗਈ। ਇਹ ਹੁਣ ਨਠਾਉਂਗੇ। ਆਹ
ਲੈ ਵੀ ਕਹਿੰਦਾ ਆ ਗਿਆ ਬਈ।
ਲੈ, ਇਹਨਾਂ ਦੇ ਵੀ ਆਏ ਨੇ ਭਾਵਲ ਦੌੜਾਂ, ਰੇੜਿਆਂ ਦੀ ਵੀ ਕਰਾਈਆਂ ਤੇ ਇੱਕ ਸਾਲ।
ਹਾਂ ਹਾਂ, ਮੈਂ ਕਹਿੰਦਾ ਦਸ ਫਰਵਰੀ ਨੂੰ ਹੁੰਦੀ ਆਉਂਦਾ ਨਹੀਂ।
ਹਾਂ ਹਾਂ,
ਹਾਂ,
ਮੈਂ ਕਹਿੰਦਾ ਰੇੜਿਆਂ ਦੀ ਵੀ ਕਰਾਉਂਗੇ, ਜਿਹੜੇ ਨਠਾਉਂਦੇ ਫਿਰਦੇ ਇਹ।
ਨਹੀਂ ਨਹੀਂ, ਇਹਨਾਂ ਰੇੜੇ ਕਿੱਥੇ ਨੱਠਣ ਵਾਲਾ ਕੰਮ ਹੈ ਇਹ ਨਹੀਂ।
ਕਿਤੇ ਕਣਕ ਜਦੋਂ ਹੋ ਲਿਆ ਤਾਂ ਹੋ ਜੂ ਪੁੱਠਾ।
ਲੋ ਬਾਈ ਜੀ, ਗੁਰਦੁਆਰਾ ਸਾਹਿਬ 'ਚ ਪਹੁੰਚੇ ਵੇ ਆ ਵੀ ਕੱਲ੍ਹ ਦੇ ਅਖੰਡ ਪਾਠ ਸਾਹਿਬ ਆਰੰਭ ਹੋਏ ਵੇ ਆ। ਕੱਲ੍ਹ ਨੂੰ ਭੋਗ ਪੈਣੇ ਦੋ ਦੇ, ਫਿਰ ਆਰੰਭ ਹੋ ਜਾਣੇ ਵੀਹ ਤਰੀਕ ਨੂੰ ਉਹਦੇ ਸਮਾਪਤੀ ਹੈ ਬਰਸੀ ਹੁੰਦੀ ਬਾਬੇ ਮਸਤਾਂ ਦੀ। ਬਾਕੀ ਸਾਰੇ ਆਪਣੇ ਆਪਣੇ ਕਾਰੋਬਾਰ ਚੱਲ ਰਹੇ ਆ, ਇਲੈਕਟ੍ਰੀਸ਼ੀਅਨ ਆਪਣਾ ਕੰਮ ਕਰ ਰਹੇ ਆ, ਲੜੀਆਂ ਲੱਗੀਆਂ ਹੋਈਆਂ ਸਾਰੀਆਂ ਉਧਰ ਗੁਰਦੁਆਰਾ ਸਾਹਿਬ ਵੀ ਲਾਈਆਂ ਹੋਈਆਂ ਪੂਰੀਆਂ ਨੇ ਵੀ ਅਸਲੀ। ਚਲੋ ਰਾਤ ਨੂੰ ਪਤਾ ਲੱਗਦਾ। ਬਾਕੀ ਹੁਣ ਦੋ ਵਜੇ ਡਿਊਟੀ ਆਪਣੀ ਵੀ, ਦੋ ਤੇ ਚਾਰ ਲਾਉਣੀ ਹੈ।
ਉਧਰ ਇਲੈਕਟ੍ਰੀਸ਼ਨ ਲੱਗੇ ਹੋਏ ਆਪਣੇ ਆਪਣੇ ਕੰਮ ਕਰਨ। ਵਿੱਚ ਰਾਜ ਮਿਸਤਰੀ ਦਾ ਕੰਮ ਵੀ ਚੱਲਦਾ, ਚਿਮਨੀਆਂ ਕੱਢੀਆਂ ਮੈਂ ਇੱਥੇ ਲੰਗਰ ਵੜਦਾ ਥੱਲੇ, ਜਿੱਥੇ ਫਿਰ ਵੀਹ ਤਰੀਕ ਨੂੰ ਫਿਰ ਇਹ ਸਾਰੀਆਂ ਚੋਰਾਂ ਚੱਲਦੀਆਂ, ਉਹਦੇ ਕਰਕੇ ਧੂੰਆਂ ਜਿੰਨਾ ਵੀ ਉੱਪਰ ਆਉਂਦਾ। ਅੱਗੇ ਜਿਹੜੇ ਮਹਾਰਾਜ ਦੇ ਪ੍ਰਕਾਸ਼ ਹੁੰਦੇ ਉਹ ਗਬਲੀ ਮੰਜ਼ਿਲ 'ਚ ਹੁੰਦੇ ਆ, ਐਤਕੀ ਉਹ ਹੇਠਾਂ ਕਰੇ ਵੇ ਵੀ ਨਹੀਂ, ਅਸੀਂ ਲਾਸਟ ਜਿਹੜਾ ਪ੍ਰੋਗਰਾਮ ਹੁੰਦਾ ਉਹਨੂੰ ਹੇਠਾਂ ਲੈ ਆਉਂਦੇ ਤੇ ਉੱਪਰ ਪਹਿਲਾਂ ਹੁੰਦੇ ਤੇ ਐਤਕੀ ਪਹਿਲਾਂ ਹੀ ਹੇਠਾਂ ਕਰਤੇ। ਵੀ ਆਪਾਂ ਦਿਖਾਵਾਂਗੇ ਤੁਹਾਨੂੰ ਵੀਹ ਤਰੀਕ ਨੂੰ, ਵੀਹ ਤਰੀਕ ਨੂੰ ਬਹੁਤ ਇਕੱਠ ਹੁੰਦਾ ਜੀ ਉਰੇ। ਇਹ ਸਾਡੇ ਇਲਾਕੇ ਦੀ ਮੇਨ ਸਭਾ ਕਹਿ ਦਿੰਦੇ ਜਿਹਨੂੰ, ਵਰਸੀ ਮਨਾਈ ਜਾਂਦੀ ਬਾਬੇ ਮਸਤਾਂ ਦੇ ਉਰੇ। ਧੁੱਪਾਂ ਬਹੁਤ ਕੰਮ ਦੀ ਨਿਕਲੀ ਵੀ ਹੈ। ਡੰਗਰ ਬੱਚੇ ਦੇਖੋ ਐਨ ਇਸ ਟਾਈਮ ਧੁੱਪਾਂ ਦੇ ਵਿੱਚ ਮਸਤ। ਇਹ ਡੰਗਰ ਖੁੱਲੇ ਛੱਡੇ ਵੇ ਆ, ਜਿਹੜੇ ਅਵਾਰਾ ਡੰਗਰ ਹੈ ਉਹ ਇੱਥੇ ਕਾਬੂ ਕਰੇ ਜਾਂਦੇ ਆ ਜੀ। ਬਾਕੀ ਦੁੱਧ ਵਾਲੇ ਉਧਰ ਬੰਨੇ ਵੇ ਆ, ਗਏ ਉੱਥੇ ਆ ਉਧਰ ਖਾਨੇ 'ਚ, ਉਹ ਪਰਾਂ ਵੀ ਗਏ ਗੋਬਰ ਗੈਸ ਉਧਰ ਲੰਗਰ ਲੱਗਣਾ ਵੀਹ ਤਰੀਕ ਨੂੰ। ਇਹ ਕੱਖ ਸਭ ਵੱਢ ਲੈਣੇ, ਵਿਹਲਾ ਕਰ ਦੇਣਾ ਇਹਨਾਂ ਨੂੰ। ਲਓ ਜੀ, ਨਾਲੇ ਦੁੱਧ ਨਹੀਂ ਹੈਗਾ, ਬੱਚੀ ਥੱਲੇ ਗਏ ਥੱਲੇ, ਪਰ ਬੱਚੀ ਛੋਟੀ ਚੁੰਗਣ ਲੱਗੀ ਵੀ ਆ। ਸਾਡੀ ਢਾਣੀ ਲੰਗਰ ਹਾਲ। ਲਓ ਬਾਜੀ ਅਖੰਡ ਪਾਠ ਸਾਹਿਬ ਚੱਲ ਰਹੇ ਆ। ਸਤਿ ਸ੍ਰੀ ਅਕਾਲ ਜੀ। ਮੁੰਡੇ ਬਾਈ ਡਿਊਟੀ ਲਾ ਕੇ ਆਏ ਆ ਵੀ ਉਰੇ ਬਹੁਤ ਮਰਿਆਦਾ ਮਰਿਆਦਾ ਗੱਲ ਅਖੰਡ ਪਾਠ ਸਾਹਿਬ ਕਰਾਉਂਦੇ ਜਿੰਨੇ ਵੀ ਪੰਜ ਗ੍ਰੰਥੀ ਵੀ ਨਾਲ ਹੈ, ਜਪਜੀ ਸਾਹਿਬ ਵਾਲੇ, ਧੂਫ ਵਾਲੇ ਵੀ, ਬਾਕੀ ਅਖੰਡ ਪਾਠੀ ਹੈ। ਦੋ ਅਖੰਡ ਪਾਠ ਸਾਹਿਬ ਆਰੰਭ ਕਰੇ ਵੇ, ਪਹਿਲਾਂ ਅੱਗੇ ਉੱਪਰ ਹੁੰਦੇ ਆ ਜੀ, ਹੁਣ ਐਤਕੀ ਥੱਲੇ ਸਾਰਾ ਕੁਛ।
ਜਿਹੜੇ ਇਹ ਦਰਖਤ ਹੈ, ਅਸੀਂ ਤਾਂ ਵੈਸੇ ਸਮਝਦੇ ਵੀ ਖਜੂਰਾਂ ਜਿਹੀਆਂ ਲੱਗੀਆਂ ਹੋਈਆਂ, ਪਰ ਕਹਿੰਦੇ ਵੀ ਨਾ ਜਿੰਨੀ ਕੋਈ ਆਕਸੀਜਨ ਨਹੀਂ ਛੱਡਦਾ ਦਰਖਤ ਜਿੰਨੀ ਇਹ ਛੱਡਦੇ ਆ। ਨਾ ਆਪਾਂ ਨੂੰ ਇਹਦਾ ਪਤਾ ਨਹੀਂ ਬਾਈ, ਪਹਿਲਾਂ ਅਗਲੇ ਨੇ ਦੱਸਿਆ ਵੀ ਤੇ ਫਿਰ ਭੁੱਲ ਗਏ। ਬਾਕੀ ਮੰਦਰ ਤੁਹਾਨੂੰ ਦਰਸ਼ਨ ਕਰਾਉਂਦਾ ਮਹਾਰਾਜ ਦੇ।
ਆਪੇ ਮਾਨ ਕੀ ਵਾਇਦਾ ਏਕੀ ਹੈ ਦੇ ਅੰਦਰ ਜਿੰਦਰ
ਛੱਤ ਕੋਈ ਬਹੁਤੀ ਉੱਚੀ ਨਹੀਂ ਹੈਗੀ, ਨੀਵੀਂ ਹੋਆ ਥੱਲੇ।
ਸੋਹਨ ਬੈਸ ਪ੍ਰਭੂ ਦਰਬਾਰੇ, ਮੁਤ ਭਏ ਹਰ ਸਤ ਤੁਮਾਰੀ ਆਪ ਗਵਾਏ ਤੇਰਾ ਰੰਗ ਰਤਿਆ ਨਾਮ ਧਿਆਇਂਦਾ। ਈਸ਼ ਬ੍ਰਹਮਾ ਦੇਵੀ ਦੇਵਾ ਇੰਦਰ ਬੈਸ ਤੇਰੀ ਸੇਵਾ।
ਇਹ ਭਾਈ ਸਥਾਨ ਹੈ ਬਾਬੇ ਮਸਤਾਂ ਦਾ। ਅੱਜ ਹੁਣ ਇਹ ਨਿਸ਼ਾਨ ਸਾਹਿਬ ਦੀ ਸੇਵਾ, ਹੁਣ ਉਹ ਪਰਾਂ ਤੋਂ ਪੈਪ ਲਿਆਂਦਾ ਵਾ ਵੀ ਨਿਸ਼ਾਨ ਸਾਹਿਬ ਜਿਹੜਾ ਹੈਗਾ ਇਹ ਥੋੜ੍ਹਾ ਜਿਹਾ ਬੜੇ ਉਹ ਕਰਨੇ ਆ। ਚਲੋ ਬਾਕੀ ਵੀਹ ਤਰੀਕ ਨੂੰ ਦਿਖਾਵਾਂਗੇ ਜੀ। ਲੋ ਜੀ ਆ ਗਏ ਫੇਰ ਆਪਣਾ ਟਿਕਾਣੇ, ਵੱਡੀਆਂ ਬਰਸੀਨ ਵੀ ਅੱਜ ਆਗ ਲੈ ਕੇ ਆਏ ਤੇ ਦੋ ਕੁ ਪੰਡਾਂ ਭਰੀਆਂ ਈ। ਬਸ ਨੱਕ ਬੁੱਲ ਜੀ ਮਾਰੇ ਖੋਲੀ ਤੇ ਬਾਹਰ, ਯਾਨੀ ਇੰਨਾ ਵੀ ਸੁੱਕ ਖੰਡਾਉਣੀ ਨਹੀਂ ਪਈ, ਖਾ ਤਾਂ ਗਈਆਂ ਧੱਕੇ ਮੁੱਕੀ ਜੀ ਗੱਲ ਵਿੱਚ ਹਰਿਆਈ ਰਲਾ ਕੇ। ਤੇ ਹੁਣ ਨਹੀਂ ਆਪਾਂ ਲਿਆਉਣੇ, ਦੋ ਹੀ ਭਰੀਆਂ ਤੀਆਂ ਬਸ, ਇੱਕ ਅੱਜ ਪਾ ਜਾਣੀ, ਰਾਤ ਰੂਤ ਨੂੰ ਨਿਬੜ ਜਾਣਾ, ਇੱਕ ਤੀਹ ਹਜ਼ਾਰ ਪਾਤੀ ਤੇ ਆਪਾਂ ਨੇ। ਤੂੜੀ ਯਾਰ ਬਰਸੀਨੇ ਠੀਕ ਹੈ, ਸੋਹਣਾ ਖਾਈ ਜਾਂਦੀਆਂ ਖੁੱਲਾ। ਵੈਸੇ ਆਹ ਪਨੀਰੀ ਵੀ ਵਧੀਆ ਠੀਕ ਹੈ ਜਿਹੜੀ ਨੇਤਰ ਕਹਿੰਦਾ ਤਾਂ ਲਾਉਣੀ ਉਹਦੇ ਵਿੱਚ, ਨਾਲੇ ਸਿੱਧੀ ਹੋ ਜੂਗੀ, ਸੰਘਣੀ ਬਥੇਰੀ ਹੈ ਵੀ ਤਿੰਨ ਚਾਰ ਕਿਆਰ ਤਾਂ ਲੱਗੇ ਜਾਣੇ, ਨਾਲੇ ਟਾਈਮ ਹੈ ਇਹਦਾ ਹੁਣ। ਆਹ ਕੰਮ ਬਹੁਤ ਗਲਤ ਕਰਦੇ ਜਿਹੜਾ ਜਿਹੜਾ ਵਿੱਚ ਛੱਡਦੇ ਨੇ ਐ ਡੱਕੇ ਜੇ, ਬਾਅਦ ਚ ਨਹੀਂ ਬਰਸੀਨ ਹੁੰਦਾ ਇਹ, ਇਹਨਾਂ ਨਾਲ ਵੱਧ ਜਾਣਾ, ਝਾੜ ਬਣਨਾ ਪੂਰਾ, ਬਰਸੀਨ ਹੋ ਜਾਂਦਾ ਖਰਾਬ ਸਾਰੇ। ਆਹ ਛੱਡੇ ਹੋਏ ਆਪਾਂ ਨੇ ਵੀ ਸਾਗ ਵਾਸਤੇ, ਇਹ ਤੋੜੇ ਪੈ ਜਾਂਦੇ ਆ ਫਿਰ ਬੂਟੇ।
ਯਾਨੀ ਸਾਗ ਪਹਿਲਾਂ ਤੇ ਐਡਵਾਂਸ ਕਰਿਆ ਪਤਾ, ਹੁਣ ਹੌਲੀ ਹੌਲੀ ਮੁੱਕਦਾ ਵੀ ਹੌਲੀ ਹੌਲੀ ਮੁਕਾਉਣਾ। ਬਾਕੀ ਬਾਈ ਆਹ ਕਣਕ ਤਾਂ ਆਪਣੀ ਜਾਂਦੀ ਹੈ ਗਿਰਦੀ, ਇਹਨੂੰ ਪਤਾ ਨਹੀਂ ਕਿਆ ਹੋਇਆ, ਪਤਾ ਨਹੀਂ ਸੰਘਣੀ ਕਾਹਦੇ ਬੀਜ ਇੰਨਾ ਬੀਜ ਹੋ ਗਿਆ, ਐਟੋਮੈਟਿਕ ਸੰਘਣਾ ਹੋ ਜਾਂਦਾ। ਬੂਝਾ ਹੀ ਬਹੁਤ ਮਾਰਿਆ ਭਲੇ ਕੋ ਲੈ, ਇੱਕਣਾ ਬੂਝਾ ਵੱਜਿਆ ਇਹਦਾ ਆ ਸਭ ਲੈ, ਆਹ ਇੱਕ ਬੂਝਾ ਹੈ ਇਹ ਯਾਰ, ਬਹੁਤ ਸੰਘਣੀ ਹੋਈ ਵੀ ਕਣਕ ਇਹ, ਇੱਕਣਾ ਟੇਢੀ ਹੋਈ ਜਾਂਦੀ ਹੈ। ਨਾਲੇ ਖੂੰਜਿਆਂ ਵਿੱਚ ਰਲਾਇਆ ਨਹੀਂ ਹੈਗਾ, ਪਹਿਲੇ ਹੀ ਮਸ਼ੀਨ ਨਾਲ ਲਾਤੀ ਅਸੀਂ। ਇਹ ਗੋਡੇ ਗੋਡੇ ਹੋ ਗਈ ਕਣਕ, ਡੇਢ ਫੁੱਟ ਦੇ ਉੱਪਰ ਹੋਈ ਵੀ ਕਣਕ। ਬਾਕੀ ਸੂਰਜ ਖੜਾ ਜੀ ਹਲੇ ਵੀ ਐਨ ਪੂਰਾ, ਤਕਰੀਬਨ ਪੰਜ ਵੱਜਣੇ ਵਾਲੇ ਆ। ਚਲੋ ਠੀਕ ਹੈ, ਵੱਢਦੇ ਆ ਬਰਸੀਨ ਵੀ, ਮਿਲਦੇ ਜੀ ਕਿਸੇ ਫਿਰ ਅਗਲੇ ਬਲੌਗ ਵਿੱਚ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।